ਪਾਕਿਸਤਾਨੀ ਡਰੋਨ ਜਰੀਏ ਫਿਰੋਜ਼ਪੁਰ ਦੇ ਮਮਦੋਟ ਏਰੀਏ ਵਿੱਚ ਸੁੱਟੀ ਪੰਜ ਪੈਕਟ ਹੈਰੋਇਨ, ਲੈ ਜਾ ਰਹੇ ਤਸਕਰ ਨੂੰ ਬੀਐਸਐਫ ਨੇ ਕੀਤਾ ਗ੍ਰਿਫਤਾਰ। ਬੀਐਸਐਫ ਦੀ ਇੱਕ ਸੌ ਬਿਆਸੀ ਬਟਾਲੀਅਨ ਨੂੰ ਮਿਲੀ ਖੇਪ, ਪੀਲੀ ਟੇਪ ਨਾਲ ਲਪੇਟਿਆ ਗਿਆ ਸੀ ਦੋ ਕਿਲੋ ਛੇ ਸੌ ਸੱਤਰ ਗ੍ਰਾਮ ਵਜ਼ਨ ਦੇ ਪੈਕਟਾਂ ਨੂੰ। ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਮਮਦੋਟ ਵਿੱਚ ਸੀਮਾ ਪਾਰ ਤੋਂ ਪਾਕਿਸਤਾਨੀ ਸਮਗਲਰਾਂ ਵੱਲੋਂ ਡਰੋਨ ਦੇ ਜ਼ਰੀਏ ਗਿਰਵਾਈ ਗਈ ਚਿੱਟੇ ਦੀ ਖੇਪ ਨੂੰ ਲੈ ਕੇ ਜਾ ਰਹੇ ਭਾਰਤੀ ਤਸਕਰ ਨੂੰ ਬੀਐਸਐਫ ਦੀ ਇੱਕ ਸੌ ਬਿਆਸੀ ਬਟਾਲੀਅਨ ਦੇ ਜਵਾਨਾਂ ਨੇ ਕਾਬੂ ਕਰ ਲਿਆ। ਤਸਕਰ ਤੋਂ ਬਰਾਮਦ ਹੋਈ ਖੇਪ ਪੰਜ ਪੈਕਟਾਂ ਵਿੱਚ ਸੀ। ਖੇਪ ਸਣੇ ਕਾਬੂ ਤਸਕਰ ਕੁਲਦੀਪ ਸਿੰਘ ਵਾਸੀ ਪਿੰਡ ਵਹੇੜੀ, ਮਮਦੋਟ ਦਾ ਰਹਿਣ ਵਾਲਾ ਹੈ ਤੇ ਉਸ ਸਮਗਲਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਤਾਂ ਜੋ ਉਸ ਦੇ ਨੈੱਟਵਰਕ ਦਾ ਪਤਾ ਲਗਾਇਆ ਜਾ ਸਕੇ। ਥਾਣਾ ਮਮਦੋਟ ਦੀ ਪੁਲਿਸ ਨੇ ਵੀਰਵਾਰ ਨੂੰ ਦੋਸ਼ੀ ਤਸਕਰ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅਦਾਲਤ ਵਿੱਚ ਪੇਸ਼ ਕਰਕੇ ਉਸ ਨੂੰ ਪੁਲਿਸ ਰਿਮਾਂਡ ਤੇ ਲਿਆ ਜਾਵੇਗਾ ਤਾਂ ਕਿ ਹੋਰ ਖੁਲਾਸੇ ਕਰਵਾਏ ਜਾ ਸਕਣ। ਇਸ ਸਬੰਧ ਵਿੱਚ ਬੀਐਸਐਫ ਅਧਿਕਾਰੀਆਂ ਅਨੁਸਾਰ ਉਹਨਾਂ ਦੇ ਖੁਫੀਆ ਵਿੰਗ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪਾਕਿਸਤਾਨੀ ਡਰੋਨ ਨੇ ਬੀਐਸਐਫ ਦੇ ਬੀਓਪੀ ਜੱਲੋਕੇ ਮਾਤਾ ਰਾਣੀ ਮੰਦਰ ਨੇੜੇ ਖੇਤਾਂ ਵਿੱਚ ਹੈਰੋਇਨ ਦੀ ਇੱਕ ਖੇਪ ਸੁੱਟੀ ਹੈ। ਇਹ ਖੇਪ ਇੱਕ ਭਾਰਤੀ ਤਸਕਰ ਵੱਲੋਂ ਮੰਗਵਾਈ ਗਈ ਹੈ। ਜਿਵੇਂ ਹੀ ਤਸਕਰ ਕੁਲਦੀਪ ਸਿੰਘ ਵਾਸੀ ਪਿੰਡ ਵਹੇੜੀ, ਮਮਦੋਟ ਉਸ ਨੂੰ ਲੈ ਕੇ ਜਾ ਰਿਹਾ ਸੀ ਕਿ ਬੀਐਸਐਫ ਦੀ ਇੱਕ ਸੌ ਬਿਆਸੀ ਬਟਾਲੀਅਨ ਦੇ ਜਵਾਨਾਂ ਨੇ ਉਸ ਨੂੰ ਕਾਬੂ ਕਰ ਲਿਆ। ਡਰੋਨ ਨੇ ਅਸਮਾਨ ਤੋਂ ਪੰਜ ਪੈਕੇਟ ਖੇਤ ਵਿੱਚ ਸੁੱਟੇ ਸਨ। ਇਹਨਾਂ ਪੈਕਟਾਂ ਨੂੰ ਪੀਲੀ ਟੇਪ ਨਾਲ ਲਪੇਟਿਆ ਗਿਆ ਸੀ। ਇਸ ਦੇ ਨਾਲ ਚਮਕਦਾਰ ਹਰੇ ਰੰਗ ਦੀ ਗੇਂਦ ਲਗਾਈ ਗਈ ਸੀ ਤਾਂ ਜੋ ਪਤਾ ਲੱਗ ਸਕੇ ਕਿ ਖੇਪ ਕਿੱਥੇ ਡਿੱਗੀ ਹੈ। ਹੈਰੋਇਨ ਦਾ ਭਾਰ ਦੋ ਕਿਲੋ ਛੇ ਸੌ ਸੱਤਰ ਗ੍ਰਾਮ ਸੀ। ਬੀਐਸਐਫ ਨੇ ਮੁਲਜ਼ਮ ਨੂੰ ਸਥਾਨਕ ਪੁਲਿਸ ਹਵਾਲੇ ਕਰ ਦਿੱਤਾ ਹੈ ਤਾਂ ਜੋ ਉਸ ਦੇ ਨੈੱਟਵਰਕ ਦਾ ਪਤਾ ਲਾਇਆ ਜਾ ਸਕੇ। ਕੁਲਦੀਪ ਦੇ ਪਾਕਿਸਤਾਨੀ ਸਮਗਲਰਾਂ ਨਾਲ ਡੂੰਘੇ ਸਬੰਧ ਹਨ। ਉਧਰ ਬੀਐਸਐਫ ਦੇ ਜਵਾਨਾਂ ਨੇ ਬੁੱਧਵਾਰ ਦੇਰ ਰਾਤ ਪੰਜਾਬ ਦੇ ਅੰਮ੍ਰਿਤਸਰ ਵਿੱਚ ਸਰਹੱਦ ਪਾਰ ਤੋਂ ਪਾਕਿਸਤਾਨੀ ਸਮਗਲਰਾਂ ਵੱਲੋਂ ਡਰੋਨ ਰਾਹੀਂ ਭੇਜੀ ਗਈ ਹੈਰੋਇਨ ਅਤੇ ਹਥਿਆਰਾਂ ਦੀ ਇੱਕ ਖੇਪ ਬਰਾਮਦ ਕੀਤੀ ਹੈ। ਬਰਾਮਦ ਕੀਤੀ ਗਈ ਖੇਪ ਵਿੱਚ ਹੈਰੋਇਨ ਦੇ ਛੇ ਪੈਕੇਟ, ਦੋ ਪਿਸਤੌਲ ਅਤੇ ਦੋ ਸਮਾਰਟਫੋਨ ਸ਼ਾਮਲ ਹਨ। ਇਹ ਬਰਾਮਦਗੀ ਸਰਹੱਦ ਨਾਲ ਲੱਗਦੇ ਪਿੰਡ ਹਰਦੋ ਰਤਨ ਤੋਂ ਹੋਈ ਹੈ। ਇਸ ਸਬੰਧ ਬੀਐਸਐਫ ਦੇ ਖੁਫੀਆ ਵਿੰਗ ਨੂੰ ਸੂਚਨਾ ਮਿਲੀ ਸੀ ਕਿ ਪਾਕਿਸਤਾਨੀ ਤਸਕਰ ਸਰਹੱਦ ਪਾਰ ਤੋਂ ਹੈਰੋਇਨ ਅਤੇ ਹਥਿਆਰ ਭੇਜਣ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਸਥਿਤ ਬੀਐਸਐਫ ਦੇ ਜਵਾਨਾਂ ਨੇ ਚੌਕਸੀ ਵਧਾ ਦਿੱਤੀ ਅਤੇ ਸ਼ੱਕੀ ਗਤੀਵਿਧੀਆਂ ਤੇ ਤਿੱਖੀ ਨਜ਼ਰ ਰੱਖੀ। ਬੁੱਧਵਾਰ ਦੇਰ ਰਾਤ ਜਵਾਨਾਂ ਨੇ ਹਰਦੋ ਰਤਨ ਪਿੰਡ ਦੇ ਕੋਲ ਕੁਝ ਗਤੀਵਿਧੀਆਂ ਹੁੰਦੀਆਂ ਦੇਖੀਆਂ। ਇਸ ਤੋਂ ਬਾਅਦ ਜਦੋਂ ਮੈਂ ਨੇੜੇ ਗਿਆ ਤਾਂ ਇੱਕ ਡਰੋਨ ਦੇਖਿਆ। ਸਿਪਾਹੀਆਂ ਨੇ ਤੁਰੰਤ ਉਸ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਅਤੇ ਉਹ ਖੇਤਾਂ ਵਿੱਚ ਡਿੱਗ ਪਿਆ। ਇਸ ਤੋਂ ਬਾਅਦ ਖੇਤਾਂ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ। ਤਲਾਸ਼ੀ ਦੌਰਾਨ ਉੱਥੋਂ ਛੇ ਪੈਕਟ ਬਰਾਮਦ ਹੋਏ, ਜਿਸ ਵਿੱਚ ਕੁੱਲ ਤਿੰਨ ਕਿਲੋ ਤਿੰਨ ਸੌ ਉੱਨੀ ਗ੍ਰਾਮ ਹੈਰੋਇਨ ਸੀ। ਇਸ ਤੋਂ ਇਲਾਵਾ ਤੀਹ ਬੋਰ ਦੇ ਦੋ ਪਿਸਤੌਲ ਅਤੇ ਦੋ ਸਮਾਰਟਫੋਨ ਵੀ ਬਰਾਮਦ ਕੀਤੇ ਗਏ ਹਨ। ਇਸੇ ਤਰ੍ਹਾਂ ਬੀਐਸਐਫ ਨੇ ਤਰਨਤਾਰਨ ਦੇ ਸੰਕਰਾ ਇਲਾਕੇ ਤੋਂ ਪਾਕਿਸਤਾਨੀ ਡਰੋਨ ਰਾਹੀਂ ਸੁੱਟੀ ਗਈ ਹੈਰੋਇਨ ਦਾ ਇੱਕ ਪੈਕੇਟ ਬਰਾਮਦ ਕੀਤਾ ਹੈ, ਜਿਸ ਨੂੰ ਪੀਲੀ ਟੇਪ ਨਾਲ ਲਪੇਟਿਆ ਗਿਆ ਸੀ। ਇਸ ਵਿੱਚ ਪੰਜ ਸੌ ਬੱਤੀ ਗ੍ਰਾਮ ਹੈਰੋਇਨ ਸੀ।